ਅੱਜ ਤੁਹਾਨੂੰ ਇੱਕੋ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਜਿਹੜੀ ਹੈ ਉਹ ਜ਼ਰੂਰ ਕਰਨਾ, ਕਿਉਂਕਿ ਅੱਜ ਗੱਲ ਜਿਹੜੀ ਹੈ ਉਹ ਦੋ ਗੁਰਸਿੱਖ ਪੰਜਾਬੀ ਭਰਾਵਾਂ ਦੀ ਕਰਨ ਜਾ ਰਹੇ ਹਾਂ।
ਉਹ ਭਾਜੀ ਦੇਖੋ, ਸੰਗ ਸ਼ਰਮ ਦਾ ਕਰਕੇ ਕੋਈ ਕੰਮ ਨਹੀਂ ਕਰਦਾ ਇੱਥੇ ਵੀ ਅਸੀਂ ਕੰਮ ਕਰਾਂਗੇ, ਸਾਨੂੰ ਪਲੇਟਾਂ ਚੱਕਣੀਆਂ ਪੈਣਗੀਆਂ, ਲੋਕ ਵੇਖਣਗੇ, ਸਾਡੇ ਰਿਸ਼ਤੇਦਾਰ ਆਉਣਗੇ, ਉਹ ਵੇਖਣਗੇ ਯਾਰ ਇਹ ਪਲੇਟਾਂ ਚੱਕਦੇ ਫਿਰਦੇ ਆ। ਇਹ ਚੀਜ਼ਾਂ ਨੂੰ ਜਦੋਂ ਆਪਾਂ ਛੱਡ ਦਾਂਗੇ ਨਾ ਪਿੱਛੇ, ਇਹ ਕਹਿ ਲਈਏ ਵੀ ਬੰਦੇ 'ਚ ਆਕੜ ਹੁੰਦੀ ਹੈ, ਮੈਂ ਕੰਮ ਨਹੀਂ ਕਰਨਾ ਯਾਰ, ਇਹ ਤਾਂ ਕੰਮ ਛੋਟਾ। ਜਦੋਂ ਇਹ ਚੀਜ਼ਾਂ ਛੱਡ ਦਾਂਗੇ ਨਾ, ਉਦੋਂ ਕਾਮਯਾਬ ਬੰਦਾ ਹਰ ਥਾਂ ਹੀ ਹੋ ਜਾਂਦਾ ਵਾ। ਨੌਜਵਾਨਾਂ ਨੂੰ ਇਹ ਅਪੀਲ ਆ ਭਾਜੀ ਵੀ 28-30 ਲੱਖ ਰੁਪਈਆ ਲਾ ਕੇ ਆਪਾਂ ਕਿਸੇ ਵੀ ਕੰਟਰੀ 'ਚ ਜਾਂਦੇ ਆ, ਉਹ ਮੇਰੇ ਖਿਆਲ 'ਚ ਤਾਂ ਕੋਈ ਵਰਥ ਨਹੀਂ ਕਰਦਾ ਅੱਜ ਦੀ ਡੇਟ ਦੇ ਵਿੱਚ। ਅੱਜ ਦੀ ਡੇਟ ਦੇ ਵਿੱਚ ਬਾਹਰ ਕਿਸੇ ਕੰਟਰੀ ਦੇ ਵਿੱਚ ਸਟੈਂਡ ਕਰਨਾ ਵੀ ਔਖਾ ਵਾ, ਇੰਨੇ ਪੈਸੇ ਵੀ ਲਾਉਣੇ ਤਾਂ ਉਹਦੇ ਨਾਲੋਂ ਬੈਟਰ ਵਾ ਕੋਈ 5-7 ਲੱਖ ਰੁਪਈਆ ਲਾ ਕੇ ਇੱਥੇ ਆਪਣਾ ਕੋਈ ਕੰਮ ਕਰੋ। ਕਰਕੇ ਮੈਂ ਤਾਂ ਇਹੀ ਕਹੂੰਗਾ ਵੀ ਇੱਥੇ ਕੰਮ ਕਰੋ ਆਪਣਾ, ਕਿਉਂ ਛੱਡ ਕੇ ਜਾਣਾ ਪੰਜਾਬ ਨੂੰ? ਅਸੀਂ ਤੇ ਗਏ ਸੀਗੇ, ਗਲਤੀ ਕੀਤੀ ਅਸੀਂ, ਅਸੀਂ ਵੇਖ ਕੇ ਮੁੜ ਕੇ ਆ ਗਏ ਹਾਂ ਤਾਂ ਆਪਣਾ ਕੰਮ ਕਰ ਲਿਆ, ਸਾਨੂੰ ਕੋਈ ਮੰਦਾ ਨਹੀਂ ਲੱਗਦਾ ਇੱਥੇ ਕੰਮ ਕਰਨ 'ਚ।
ਭਈ ਅਸਲ ਦੇ ਵਿੱਚ ਮੁੱਦਾ ਸ਼ਰਮ ਦਾ ਹੀ ਹੈ ਕਿ ਆਪਾਂ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਉਹ ਸੋਚਦੀ ਹੈ ਜਾਂ ਤਾਂ ਕੁਛ ਵੱਡਾ ਕੀਤਾ ਜਾਵੇ ਵੀ ਬਹੁਤ ਵੱਡਾ ਬਿਜ਼ਨਸ ਹੋਵੇ, ਯਾਨੀ ਕਿ ਕੋਈ ਚੰਗਾ ਸ਼ੋਰੂਮ ਹੋਵੇ, ਚਾਹੇ ਮੋਬਾਇਲ ਲਾਈਨ ਦੇ ਨਾਲ ਲਾ ਲਓ ਜਾਂ ਕੱਪੜੇ ਦਾ ਹੋ ਜਾਵੇ ਜਾਂ ਬੂਟਾਂ ਦਾ ਹੋ ਜਾਵੇ। ਛੋਟੀ ਇਨਵੈਸਟਮੈਂਟ ਆਪਾਂ ਕਰਕੇ ਜਾਂ ਛੋਟਾ ਕੰਮ ਕਰਕੇ ਰਾਜੀ ਨਹੀਂ, ਪਰ ਮੇਰੇ ਹਿਸਾਬ ਨਾਲ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ। ਜੇ ਆਪਾਂ ਡਟ ਕੇ ਲੱਗ ਜਾਈਏ ਤਾਂ ਛੋਟੇ ਕੰਮ ਤੋਂ ਵੀ ਹੌਲੀ ਹੌਲੀ ਆਪਾਂ ਤਰੱਕੀ ਕਰ ਸਕਦੇ ਹਾਂ।
ਸਤਿ ਸ੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਇੱਕੋ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਜਿਹੜੀ ਹੈ ਉਹ ਜ਼ਰੂਰ ਕਰਨਾ, ਕਿਉਂਕਿ ਅੱਜ ਗੱਲ ਜਿਹੜੀ ਹੈ ਉਹ ਦੋ ਗੁਰਸਿੱਖ ਪੰਜਾਬੀ ਭਰਾਵਾਂ ਦੀ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ 14 ਸਾਲ ਇੰਗਲੈਂਡ ਦੀ ਧਰਤੀ ਤੇ ਲਗਾਏ, ਮੁੜ ਵਾਪਸ ਪੰਜਾਬ ਆ ਗਏ, ਫਿਰੋਜ਼ਪੁਰ ਵਿੱਚ ਆਪਣਾ ਇੱਕ ਛੋਟਾ ਜਿਹਾ ਫਾਸਟ ਫੂਡ ਦਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ। ਤਾਂ ਇੱਕ ਵਾਰ ਫਿਰ ਅਪੀਲ ਕਰਾਂਗੇ ਕਿ ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਵੀਡੀਓ ਜਿਹੜੀ ਹੈ ਪੰਜਾਬੀਆਂ ਨਾਲ ਜੁੜੀ ਹੋਈ ਆ। ਤਾਂ ਖਾਸ ਕਰ ਫਿਰੋਜ਼ਪੁਰ ਵਾਸੀਆਂ ਨੂੰ ਕਹਾਂਗੇ ਕਿ ਇਹਨਾਂ ਵੀਰਾਂ ਦਾ ਸਾਥ ਵੀ ਜ਼ਰੂਰ ਦਿਓ, ਕਿਉਂਕਿ ਇਹਨਾਂ ਨੇ ਸੰਗ ਸ਼ਰਮਾਂ ਛੱਡ ਕੇ ਇਹ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ। ਨਹੀਂ ਤਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਛੋਟਾ ਮੋਟਾ ਕਾਰੋਬਾਰ ਕਰਨ ਦੇ ਵਿੱਚ ਸ਼ਰਮ ਜਿਹੜੀ ਹੈ ਉਹ ਮਹਿਸੂਸ ਕਰਦੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਜਿੱਥੇ ਪੁੱਡਾ ਮਾਰਕੀਟ ਵਿੱਚ ਇਹਨਾਂ ਦੋ ਪੰਜਾਬੀ ਭਰਾਵਾਂ ਨੇ ਫਾਸਟ ਫੂਡ ਦਾ ਆਪਣਾ ਛੋਟਾ ਜਿਹਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ ਹੋਇਆ। ਆਮ ਹੀ ਲੋਕ ਜਿਹੜੇ ਆ ਉਹ ਪ੍ਰਵਾਸੀ ਲੋਕਾਂ ਦੀਆਂ ਵੀਡੀਓ ਜਿਹੜੀਆਂ ਬਹੁਤ ਸ਼ੇਅਰ ਕਰਦੇ ਆ ਤੇ ਉਹਨਾਂ ਕੋਲੋਂ ਖਾਂਦੇ ਪੀਂਦੇ ਵੀ ਬਹੁਤ ਆ। ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਵਾਸੀਆਂ ਨੂੰ ਮੌਕਾ ਨਹੀਂ ਦੇਣਾ ਚਾਹੀਦਾ, ਪਰ ਪ੍ਰਵਾਸੀ ਲੋਕਾਂ ਦੇ ਨਾਲ ਨਾਲ ਪੰਜਾਬੀ ਭਰਾਵਾਂ ਦੀ ਬਾਂਹ ਵੀ ਜਿਹੜੀ ਆ ਉਹ ਜ਼ਰੂਰ ਫੜਨੀ ਚਾਹੀਦੀ ਆ, ਉਹਨਾਂ ਦਾ ਸਾਥ ਜਿਹੜਾ ਉਹ ਦੇਣਾ ਚਾਹੀਦਾ, ਕਿਉਂਕਿ ਪੰਜਾਬੀ ਜਿਹੜੇ ਆ ਹੱਥੀਂ ਕਿਰਤ ਜਿਹੜੀ ਆ ਉਹ ਕਰ ਰਹੇ ਆ। ਗੱਲਬਾਤ ਕਰਾਂਗੇ ਵੀਰ ਨਾਲ। ਭਾਜੀ, ਨਾਮ ਕੀ ਹੈ ਤੁਹਾਡਾ?
ਰਣਬੀਰ ਸਿੰਘ।
ਭਾਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਭਾਲਾ ਫਰਾਇਮਲ।
ਇੰਗਲੈਂਡ ਦੀ ਗੱਲ ਕਰੀਏ ਤਾਂ ਕਿੰਨਾ ਸਮਾਂ ਜਿਹੜਾ ਇੰਗਲੈਂਡ ਵਿੱਚ ਲਗਾਇਆ? ਜਿਵੇਂ ਤੁਸੀਂ ਦੱਸ ਕੇ ਹਟੇ ਹੋ ਪਹਿਲਾਂ ਕਿ 14 ਸਾਲ ਇੰਗਲੈਂਡ ਵਿੱਚ ਲਾਏ, ਤੇ ਇਹ ਕੰਮ ਕਿੱਦਾਂ ਦਿਮਾਗ ਵਿੱਚ ਆਇਆ ਕਿ ਫਾਸਟ ਫੂਡ ਦਾ ਕੰਮ ਹੀ ਸ਼ੁਰੂ ਕੀਤਾ ਜਾਵੇ?
ਸਾਨੂੰ ਭਾਜੀ ਲੱਗਿਆ ਸੀਗਾ ਵੀ ਇਹ ਕੰਮ ਜਾਣੀ ਕਿ ਬੈਸਟ ਵਾ ਵੀ ਇੱਥੇ ਕਰਨ ਦੇ ਲਈ, ਹੋਰ ਕੰਮ ਕਰਨ ਨਾਲੋਂ ਇਹ ਬੈਸਟ ਲੱਗਾ, ਅਸੀਂ ਇਸ ਕਰਕੇ ਇਸ ਕੰਮ ਨੂੰ ਚੁਣ ਲਿਆ। ਹਾਂਜੀ।
ਤਾਂ ਇੰਗਲੈਂਡ ਵਿੱਚ ਤੁਸੀਂ ਕੀ ਕੰਮ ਕਰਦੇ ਸੀਗੇ?
ਮੈਂ ਭਾਜੀ ਪ੍ਰੋਫੈਸ਼ਨਲ ਕਾਰਪੈਂਟਰ ਹਾਂ, ਤੇ ਕਾਰਪੈਂਟਰੀ ਦਾ ਮੈਂ ਇਸ ਕਰਕੇ ਨਹੀਂ ਇੱਥੇ ਕੀਤਾ ਕਿਉਂਕਿ ਇੱਥੇ ਲੋਕ ਉਹ ਪੈਸਾ ਨਹੀਂ ਭਰਦੇ ਜੋ ਸਾਡੇ ਕੋਲ ਸਕਿੱਲ ਸੀਗੀ, ਤੇ ਸਾਨੂੰ ਲੱਗਿਆ ਵੀ ਉਹ ਕੰਮ ਦਾ ਫਾਇਦਾ ਨਹੀਂ ਕੋਈ ਇੱਥੇ, ਕਿਉਂਕਿ ਇਹ ਲੋਕ ਇੱਥੇ ਪੈਸਾ ਨਹੀਂ ਭਰਦੇ ਤਾਂ ਫਿਰ ਫਾਇਦਾ ਨਹੀਂ ਉਹ ਕੰਮ ਕਰਨ ਦਾ। ਅਸੀਂ ਇਸ ਕਰਕੇ ਇਸ ਫੀਲਡ 'ਚ ਆ ਗਏ ਆਪਣੇ।
ਜਦੋਂ ਇੰਗਲੈਂਡ ਤੋਂ ਆਏ ਹੋ ਤਾਂ ਪਰਿਵਾਰ ਨੇ ਨਹੀਂ ਕਿਹਾ ਕਿ ਕੋਈ ਹੋਰ ਰੋਜ਼ਗਾਰ ਜਿਹੜਾ ਉਹ ਸ਼ੁਰੂ ਕੀਤਾ ਜਾ ਸਕੇ? ਪੈਲੀ ਦੱਥਾ ਵੀ ਹੈਗਾ, ਫਿਰ ਇਸ ਕੰਮ ਬਾਰੇ ਕੋਈ ਗੱਲਬਾਤ?
ਨਹੀਂ, ਪਰਿਵਾਰ ਨੇ ਕੁਛ ਨਹੀਂ ਕਿਹਾ ਵੀ ਇਹ ਕੰਮ ਕਰਨਾ ਕਿ ਨਹੀਂ ਕਰਨਾ। ਜਿੱਦਾਂ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜੋ ਤੁਹਾਡਾ ਕਰਨਾ, ਜੋ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣੇ ਹਿਸਾਬ ਨਾਲ ਕਰ ਲਓ, ਕਿਉਂਕਿ ਅਸੀਂ ਹੁਣ ਆਪਣੇ ਡਿਸੀਜਨ ਲੈ ਸਕਦੇ ਹਾਂ, ਇੰਨੇ ਸਾਲ ਉੱਥੇ ਰਹੇ ਹਾਂ, ਤੋ ਇਸ ਕਰਕੇ ਘਰਦਿਆਂ ਨੇ ਸਾਨੂੰ ਕੁਛ ਨਹੀਂ ਕਿਹਾ ਵੀ ਤੁਸੀਂ ਕੀ ਆਹ ਕਰਨਾ ਜਾਂ ਉਹ ਕਰਨਾ। ਉਹਨਾਂ ਨੇ ਕਿਹਾ ਵੀ ਜੋ ਕਰਨਾ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ।
ਅਗਰ ਬਾਹਰ ਦੀ ਗੱਲ ਕਰੀਏ ਵਿਦੇਸ਼ ਦੀ, ਤਾਂ ਉੱਥੋਂ ਦੇ ਹਾਲਾਤਾਂ 'ਚ ਤੇ ਇੱਥੋਂ ਦੇ ਹਾਲਾਤਾਂ 'ਚ ਕੀ ਫਰਕ ਕੋਈ ਨਜ਼ਰ ਆਇਆ?
ਇੱਥੋਂ ਭਾਜੀ ਉੱਥੇ ਦੇ ਹਾਲਾਤ ਇਹੀ ਆ ਵੀ ਜਿੱਦਾਂ ਕਹਿ ਦਈਏ ਵੀ ਕੰਮ ਕਰਦੇ ਹੁਣ ਇਸ ਟਾਈਮ ਬਹੁਤ ਮੰਦੇ ਆ ਉੱਥੇ। ਬਾਹਰਲੀਆਂ ਕੰਟਰੀਆਂ 'ਚ ਕਿਤੇ ਵੀ ਚੱਲ ਜਾਓ, UK ਚੱਲ ਜਾਓ, ਕੈਨੇਡਾ ਚੱਲ ਜਾਓ, ਹਰ ਕੰਟਰੀ ਦੇ ਵਿੱਚ ਸਟਰਗਲ ਹੈਗੀ ਆ। ਬਾਕੀ ਅਸੀਂ ਥੋੜ੍ਹਾ ਜਿਹਾ ਪਹਿਲਿਆਂ ਸਮਿਆਂ 'ਚ ਚਲੇ ਗਏ, ਉਦੋਂ ਸਹੀ ਸੀਗਾ, ਅਸੀਂ ਆਪਣਾ ਸਟੈਂਡ ਕਰ ਗਏ, ਜਿੰਨਾ ਚਿਰ ਲਾਇਆ ਖੁਸ਼ੀ ਨਾਲ ਲਾਇਆ ਆਪਣਾ, ਖੁਸ਼ੀ ਨਾਲ ਵਾਪਸ ਆ ਗਏ ਆਪਣੇ ਘਰਾਂ ਦੇ ਵਿੱਚ। ਕੋਈ ਇੰਨਾ ਹੈ ਨਹੀਂ ਸੀ ਲਾਲਚ ਵੀ ਉੱਥੇ ਰਹੀਏ, ਪੱਕੇ ਹੋ ਜਾਈਏ ਜਾਂ ਕਿੱਦਾਂ। ਪਹਿਲਾਂ ਹੈਗਾ ਸੀਗਾ, ਬਾਕੀ ਜਦੋਂ ਸਾਨੂੰ ਦਿਸਿਆ ਹੀ ਨਹੀਂ ਵੀ ਉੱਥੇ ਪੱਕੇ ਹੋਣ ਦੇ ਚਾਂਸ ਨਹੀਂ ਸੀ, ਆਪਾਂ ਆਪਣੇ ਵਾਪਸ ਆ ਗਏ ਵਤਨ। ਹਾਂਜੀ।
ਤਾਂ ਨੌਜਵਾਨਾਂ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਨੌਜਵਾਨ ਕਹਿੰਦੇ ਕਿ ਪੰਜਾਬ ਵਿੱਚ ਰੋਜ਼ਗਾਰ ਹੈ ਨਹੀਂਗਾ, ਪ੍ਰਵਾਸੀ ਲੋਕ ਆ ਕੇ ਇੱਥੇ ਰੇਹੜੀਆਂ ਲਗਾ ਕੇ ਕੋਠੀਆਂ ਪਾਈ ਬੈਠੇ ਆ। ਲੁਧਿਆਣੇ ਵਰਗੇ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣੇ ਵਿੱਚ ਕਾਫੀ ਪ੍ਰਵਾਸੀ ਜਿਹੜੇ ਆ ਆਪਣੀਆਂ ਜੱਦੀ ਜਾਇਦਾਦਾਂ, ਜਿਹੜੀਆਂ ਨਿੱਜੀ ਜਾਇਦਾਦਾਂ ਉਹ ਬਣਾਈ ਬੈਠੇ ਆ, ਤੇ ਪੰਜਾਬੀ ਕਹਿੰਦੇ ਰੋਜ਼ਗਾਰ ਹੀ ਹੈ ਨਹੀਂਗਾ।
ਉਹ ਭਾਜੀ ਦੇਖੋ, ਸੰਗ ਸ਼ਰਮ ਦਾ ਕਰਕੇ ਕੋਈ ਕੰਮ ਨਹੀਂ ਕਰਦਾ ਇੱਥੇ ਵੀ ਅਸੀਂ ਕੰਮ ਕਰਾਂਗੇ, ਸਾਨੂੰ ਪਲੇਟਾਂ ਚੱਕਣੀਆਂ ਪੈਣਗੀਆਂ, ਲੋਕ ਵੇਖਣਗੇ, ਸਾਡੇ ਰਿਸ਼ਤੇਦਾਰ ਆਉਣਗੇ, ਉਹ ਵੇਖਣਗੇ ਯਾਰ ਇਹ ਪਲੇਟਾਂ ਚੱਕਦੇ ਫਿਰਦੇ ਆ। ਇਹ ਚੀਜ਼ਾਂ ਨੂੰ ਜਦੋਂ ਆਪਾਂ ਛੱਡ ਦਾਂਗੇ ਨਾ ਪਿੱਛੇ, ਇਹ ਕਹਿ ਦਈਏ ਵੀ ਬੰਦੇ 'ਚ ਆਕੜ ਹੁੰਦੀ ਹੈ, ਮੈਂ ਕੰਮ ਨਹੀਂ ਕਰਨਾ ਯਾਰ, ਇਹ ਤਾਂ ਕੰਮ ਛੋਟਾ। ਜਦੋਂ ਇਹ ਚੀਜ਼ਾਂ ਛੱਡ ਦਾਂਗੇ ਨਾ, ਉਦੋਂ ਕਾਮਯਾਬ ਬੰਦਾ ਹਰ ਥਾਂ ਹੀ ਹੋ ਜਾਂਦਾ ਵਾ। ਸਾਡੇ ਰਿਸ਼ਤੇਦਾਰ ਭੈਣ ਭਰਾ ਸਾਡੇ ਕੋਲ ਵੀ ਆਉਂਦੇ, ਅਸੀਂ ਪਲੇਟਾਂ ਚੱਕਦੇ, ਅਸੀਂ ਜੂਠੀਆਂ ਪਲੇਟਾਂ ਚੱਕਦੇ, ਝਾੜੂ ਮਾਰਦੇ, ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ ਇਹ ਕੰਮ ਦੇ ਵਿੱਚ। ਅਸੀਂ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕੋਈ ਵੱਡਾ ਛੋਟਾ ਨਹੀਂ। ਇਹ ਸੰਗ ਸ਼ਰਮ ਆ, ਇਹ ਐਵੇਂ ਲੋਕਾਂ ਨੇ ਗੱਲ ਬਣਾਈ ਹੋਈ ਹੈ ਇੱਥੇ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਕੰਮ ਹੈਗਾ ਵਾ, ਕੰਮ ਕਰੋਗੇ ਹੈਗਾ ਵਾ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਕਹਿੰਦੇ ਕਿ ਅਸੀਂ ਵਿਦੇਸ਼ ਹੀ ਜਾਣਾ, ਇੱਥੇ ਕੰਮ ਹੈ ਨਹੀਂਗਾ, ਧੜਾ ਧੜ ਨੌਜਵਾਨ ਜਿਹੜੇ ਉਹ ਵਿਦੇਸ਼ਾਂ ਨੂੰ ਜਾ ਰਹੇ ਆ?
ਨੌਜਵਾਨਾਂ ਨੂੰ ਇਹ ਅਪੀਲ ਆ ਭਾਜੀ ਵੀ 28-30 ਲੱਖ ਰੁਪਈਆ ਲਾ ਕੇ ਆਪਾਂ ਕਿਸੇ ਵੀ ਕੰਟਰੀ 'ਚ ਜਾਂਦੇ ਆ, ਉਹ ਮੇਰੇ ਖਿਆਲ 'ਚ ਤਾਂ ਕੋਈ ਵਰਥ ਨਹੀਂ ਕਰਦਾ ਅੱਜ ਦੀ ਡੇਟ ਦੇ ਵਿੱਚ। ਅੱਜ ਦੀ ਡੇਟ ਦੇ ਵਿੱਚ ਬਾਹਰ ਕਿਸੇ ਕੰਟਰੀ ਦੇ ਵਿੱਚ ਸਟੈਂਡ ਕਰਨਾ ਵੀ ਔਖਾ ਵਾ, ਇੰਨੇ ਪੈਸੇ ਵੀ ਲਾਉਣੇ ਤਾਂ ਉਹਦੇ ਨਾਲੋਂ ਬੈਟਰ ਵਾ ਕੋਈ 5-7 ਲੱਖ ਰੁਪਈਆ ਲਾ ਕੇ ਇੱਥੇ ਆਪਣਾ ਕੋਈ ਕੰਮ ਕਰੋ। ਇੱਥੇ ਵੀ ਸਕਸੈਸ ਹੈਗੀ ਆ, ਇੱਥੇ ਕਾਮਯਾਬ ਮਿਲਦੀ ਆ ਕਾਮਯਾਬੀ, ਬਸ ਥੋੜ੍ਹਾ ਜਿਹਾ ਸਟਰਗਲ ਆ, ਕਿਉਂਕਿ ਇੱਥੇ ਭੈਣ ਭਰਾ ਨਾਲ ਹੁੰਦੇ, ਪੇਰੈਂਟਸ ਨਾਲ ਹੁੰਦੇ, ਉਹ ਵੀ ਸਾਥ ਦੇਣਗੇ। ਉੱਥੇ ਬੰਦੇ ਨੂੰ ਇਕੱਲੇ ਨੂੰ ਕਰਨੀ ਪੈਣੀ ਜਾ ਕੇ ਮਿਹਨਤ। ਉੱਥੇ ਵੀ ਸਕਸੈਸ ਐਡੀ ਈਜੀ ਨਹੀਂ ਹੈਗੀ ਵੀ ਬੰਦਾ ਜਾਂਦੇ ਹੀ ਉੱਥੇ ਪੱਕਾ ਹੋ ਜਾਊਗਾ ਜਾਂ ਕਿੱਦਾਂ ਕਹਿ ਦਈਏ ਵੀ ਪੈਸਾ ਬਣਾਉਣ ਲੱਗ ਪਊਗਾ। ਇਹ ਚੀਜ਼ਾਂ ਦਾ ਕਰਕੇ ਮੈਂ ਤਾਂ ਇਹੀ ਕਹੂੰਗਾ ਵੀ ਇੱਥੇ ਕੰਮ ਕਰੋ ਆਪਣਾ, ਕਿਉਂ ਛੱਡ ਕੇ ਜਾਣਾ ਪੰਜਾਬ ਨੂੰ। ਅਸੀਂ ਤੇ ਗਏ ਸੀਗੇ, ਗਲਤੀ ਕੀਤੀ ਅਸੀਂ, ਅਸੀਂ ਵੇਖ ਕੇ ਮੁੜ ਕੇ ਆ ਗਏ ਹਾਂ ਤਾਂ ਆਪਣਾ ਕੰਮ ਕਰ ਲਿਆ, ਸਾਨੂੰ ਕੋਈ ਮੰਦਾ ਨਹੀਂ ਲੱਗਦਾ ਇੱਥੇ ਕੰਮ ਕਰਨ 'ਚ।
ਗੁਜ਼ਾਰਾ ਹੋ ਜਾਂਦਾ?
ਬਹੁਤ ਵਧੀਆ, ਕਿਰਪਾ ਪਰਮਾਤਮਾ ਦੀ, ਬਹੁਤ ਵਧੀਆ।
ਇਹ ਕੰਮ ਕਿਸ ਤੋਂ ਸਿੱਖਿਆ ਸੀਗਾ ਜਾਂ ਫਿਰ?
ਨਹੀਂ ਭਾਜੀ, ਸਿੱਖਿਆ ਕਿਸੇ ਕੋਲ ਨਹੀਂ ਸੀਗਾ ਇਹ ਕੰਮ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ ਸੀਗਾ, ਨਾ ਸਾਡੇ ਘਰ 'ਚ ਕਿਸੇ ਨੇ ਕੀਤਾ ਸੀ। ਇਹ ਤਾਂ ਆਪਣੇ ਆਪ ਹੀ ਆ ਗਿਆ ਜਦੋਂ ਬੰਦੇ ਨੇ ਮਨ 'ਚ ਰੱਖ ਹੀ ਲਿਆ ਵੀ ਧਾਰ ਲਿਆ ਵੀ ਮੈਂ ਕੰਮ ਹੀ ਕਰਨਾ ਵਾ, ਤਾਂ ਫਿਰ ਅਸੀਂ ਕਿਸੇ ਕੋਲ ਨਹੀਂ ਸਿੱਖਿਆ ਸੀ ਕਿ ਆਟੋਮੈਟਿਕ ਹੀ ਆ ਜਾਂਦਾ ਕੰਮ ਕੋਈ ਵੀ ਹੈ। ਜੇ ਬੰਦੇ ਨੇ ਸਿੱਖਣਾ ਹੋਵੇ ਕੋਈ ਔਖਾ ਨਹੀਂ ਹੁੰਦਾ ਕੋਈ ਵੀ ਕੰਮ।
ਨਾਲ ਪੰਜਾਬੀ ਦਾ ਖਾਸ ਤੌਰ ਤੇ ਮਸ਼ਹੂਰ ਹੈ ਇਸ ਗੱਲ ਨੂੰ ਲੈ ਕੇ ਪੰਜਾਬੀਆਂ ਕੋਲ ਕੋਈ ਵੀ ਕੰਮ ਜਿਹੜਾ ਖੁੱਝਦਾ ਨਹੀਂ ਹੈ।
ਬਿਲਕੁਲ ਬਿਲਕੁਲ, ਪੰਜਾਬੀ ਦਾ ਜੋ ਮਰਜ਼ੀ ਵੇਖ ਲੈਣ, ਇੱਕ ਵਾਰੀ ਵੇਖ ਲਿਆ ਤਾਂ ਬੰਦੇ ਦੇ ਮਾਈਂਡ 'ਚ ਬਣ ਜਾਂਦਾ ਵਾ ਵੀ ਇਹ ਕੰਮ ਕਿੱਦਾਂ ਕਰਨਾ ਵਾ। ਬਾਕੀ ਇਹ ਆਟੋਮੈਟਿਕ ਭਾਜੀ ਕੋਈ ਵੀ ਕੰਮ ਜਦੋਂ ਆਪਾਂ ਉਹਨੂੰ ਐਵਰੀਡੇ ਇੱਕੋ ਚੀਜ਼ ਨੂੰ ਕਰੀ ਜਾਵਾਂਗੇ ਨਾ, ਆਟੋਮੈਟਿਕ ਹੀ ਤੁਹਾਡਾ ਹੱਥ ਜਿਹੜਾ ਨਾ ਉਹ ਪਰਫੈਕਟ ਹੋ ਜਾਣਾ ਉਸ ਚੀਜ਼ ਦੇ ਵਿੱਚ।
ਹਾਂ ਬਿਲਕੁਲ। ਤਾਂ ਸਾਡੇ ਨਾਲ ਇਸ ਵੀਰ ਦੇ ਦੂਸਰਾ ਬ੍ਰਦਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਨਾਮ ਕੀ ਹੈ ਤੁਹਾਡਾ?
ਅਮਨਦੀਪ ਸਿੰਘ।
ਅਮਨ ਜੀ, ਤੁਸੀਂ ਕਿੰਨਾ ਸਮਾਂ ਲਾਇਆ ਬਾਹਰ?
ਭਾਈ ਮੈਂ 7 ਸਾਲ ਲਾਏ।
7 ਸਾਲ। ਤਾਂ ਤੁਸੀਂ ਬਾਹਰ ਕੀ ਕੰਮ ਕਰਦੇ ਸੀ?
ਮੈਂ ਭਾਈ ਸੌਫਟਵੇਅਰ ਦਾ।
ਸੌਫਟਵੇਅਰ। ਤਾਂ ਨੌਜਵਾਨ ਕਹਿੰਦੇ ਆ, ਜਿੱਦਾਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਨੌਜਵਾਨ ਕਹਿੰਦੇ ਕਿ ਪੰਜਾਬ ਵਿੱਚ ਰੋਜ਼ਗਾਰ ਹੈ ਨਹੀਂਗਾ। ਤੁਸੀਂ ਤੇ ਤੁਹਾਡੇ ਭਾਈ ਸਾਹਿਬ ਨੇ 14 ਸਾਲ ਜਿਹੜੇ ਆ ਉਹ ਇੰਗਲੈਂਡ ਵਿੱਚ ਲਾਏ ਆ ਤੇ ਇੱਥੇ ਆ ਕੇ ਫਾਸਟ ਫੂਡ ਦਾ ਕਾਰੋਬਾਰ ਜਿਹੜਾ ਸ਼ੁਰੂ ਕਰ ਲਿਆ। ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਕਹਿੰਦੇ ਕਿ ਇੱਥੇ ਜਾਂ ਤਾਂ ਸ਼ਰਮ ਮਹਿਸੂਸ ਕਰਦੇ ਆ ਕਿ ਛੋਟਾ ਮੋਟਾ ਕੰਮ ਕਰਨ ਤੇ ਜਿਹੜੀ ਸ਼ਰਮ ਆ ਉਹ ਆਉਂਦੀ ਆ?
ਭਾਈ ਅਸਲ ਦੇ ਵਿੱਚ ਮੁੱਦਾ ਸ਼ਰਮ ਦਾ ਹੀ ਹੈ ਕਿ ਆਪਾਂ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਉਹ ਸੋਚਦੀ ਹੈ ਜਾਂ ਤਾਂ ਕੁਛ ਵੱਡਾ ਕੀਤਾ ਜਾਵੇ ਵੀ ਬਹੁਤ ਵੱਡਾ ਬਿਜ਼ਨਸ ਹੋਵੇ, ਯਾਨੀ ਕਿ ਕੋਈ ਚੰਗਾ ਸ਼ੋਰੂਮ ਹੋਵੇ, ਚਾਹੇ ਮੋਬਾਇਲ ਲਾਈਨ ਦੇ ਨਾਲ ਲਾ ਲਓ ਜਾਂ ਕੱਪੜੇ ਦਾ ਹੋ ਜਾਵੇ ਜਾਂ ਬੂਟਾਂ ਦਾ ਹੋ ਜਾਵੇ। ਛੋਟੀ ਇਨਵੈਸਟਮੈਂਟ ਆਪਾਂ ਕਰਕੇ ਜਾਂ ਛੋਟਾ ਕੰਮ ਕਰਕੇ ਰਾਜੀ ਨਹੀਂ, ਪਰ ਮੇਰੇ ਹਿਸਾਬ ਨਾਲ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ। ਜੇ ਆਪਾਂ ਡਟ ਕੇ ਲੱਗ ਜਾਈਏ ਤਾਂ ਛੋਟੇ ਕੰਮ ਤੋਂ ਵੀ ਹੌਲੀ ਹੌਲੀ ਆਪਾਂ ਤਰੱਕੀ ਕਰ ਸਕਦੇ ਹਾਂ, ਕਿਉਂਕਿ ਬਾਹਰ ਜਾ ਕੇ ਵੀ ਆਪਾਂ ਕਹੀਏ ਵੀ ਸਿੱਧੀ ਇੱਕਦਮ ਪੈਸੇ ਦਾ ਸੋਰਸ ਸ਼ੁਰੂ ਨਹੀਂ ਹੋ ਜਾਂਦੇ। ਉੱਥੇ ਵੀ ਕਈ ਵਾਰੀ 6-6 ਮਹੀਨੇ, ਸਾਲ ਸਾਲ ਕੰਮ ਨਹੀਂ ਮਿਲਦਾ, ਧੱਕੇ ਖਾਣੇ ਪੈਂਦੇ ਆ, ਔਰ ਮਗਰ ਪੇਰੈਂਟਸ ਦੀ ਇੰਨੀ ਪਹੁੰਚ ਨਹੀਂ ਹੁੰਦੀ ਕਿ ਬਾਹਰ ਪੈਸੇ ਭੇਜ ਸਕੇ।
ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਬੰਦੇ ਨੂੰ ਕੰਮ ਇੰਡੀਆ ਦੇ ਵਿੱਚ ਕਰ ਲੈਣਾ ਚਾਹੀਦਾ, ਚਾਹੇ ਛੋਟਾ ਕਰ ਲਓ ਚਾਹੇ ਵੱਡਾ ਕਰ ਲਓ, ਪਰ ਕੰਮ ਇੱਥੇ ਕਰੋ। ਇੱਕ ਤਾਂ ਆਪਾਂ ਆਪਣੇ ਆਪਦੇ ਪਰਿਵਾਰ ਦੇ ਨਾਲ ਰਹਿੰਦੇ ਹਾਂ, ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋ ਸਕਦੇ, ਇੱਕ ਦੂਜੇ ਦੇ ਨਾਲ ਖੜ੍ਹ ਸਕਦੇ ਹਾਂ। ਬਾਹਰ ਜਾਇਆ ਸਟਰਗਲ ਵੀ ਕਰਨੀ ਹੈ, ਜੇ ਪੈਸਾ ਕਮਾਉਣਾ ਉਹਦੇ ਨਾਲ ਉਨੀ ਸਟਰਗਲ ਵੀ ਹੈ ਕਿ ਸਟ੍ਰੈਸ ਵੀ ਹੈਗੀ ਹੈ। ਤਾਂ ਆਪਾਂ ਆਪਦੇ ਪਰਿਵਾਰ ਨੂੰ ਮਿਲਣਾ, ਕਹਿ ਦਈਏ ਕਿ ਫੋਨਾਂ ਦੇ ਰਾਹੀਂ ਗੱਲ ਕਰਨੀ, ਔਰ ਕਿੱਥੇ ਉਹਦੇ ਨਾਲ ਹਮੇਸ਼ਾ ਸਾਹ ਦੇ ਨਾਲ ਮੋਢੇ ਨਾਲ ਮੋਢਾ ਕਰਕੇ ਜੋੜ ਖੜ੍ਹਨਾ, ਉਹਦੇ ਵਿੱਚ ਬਹੁਤ ਫਰਕ ਹੈ।
ਭਾਜੀ, ਇੱਕ ਸਵਾਲ ਮੇਰਾ ਰਹਿ ਗਿਆ। ਜਿੱਦਾਂ ਪੰਜਾਬੀਆਂ ਦੀ ਗੱਲ ਕਰ ਲਈ, ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਵਾਸੀਆਂ ਨੂੰ ਜਿਹੜਾ ਮੌਕਾ ਨਹੀਂ ਦੇਣਾ ਚਾਹੀਦਾ, ਕਿ ਪ੍ਰਵਾਸੀ ਵੀ ਵਿਚਾਰੇ ਉਹ ਆਪਣੀ ਰੋਜੀ ਰੋਟੀ ਲਈ ਪੰਜਾਬ ਵਿੱਚ ਆਏ ਆ, ਤੇ ਜ਼ਿਆਦਾਤਰ ਲੋਕ ਜਿਹੜੇ ਉਹ ਪ੍ਰਵਾਸੀਆਂ ਨੂੰ ਬੜਾਵਾ ਜਿਹੜਾ ਦੇ ਰਹੇ ਆ, ਉਹਨਾਂ ਦੀਆਂ ਰੇਹੜੀਆਂ ਤੇ ਜਾਂ ਉਹਨਾਂ ਦੀ ਦੁਕਾਨਾਂ ਤੇ ਜਾ ਕੇ ਖਾਂਦੇ। ਲੱਗਦਾ ਨਹੀਂ ਕਿਤੇ ਕਿਤੇ ਪੰਜਾਬੀਆਂ ਦੀ ਬਾਂਹ ਵੀ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਫੜਨੀ ਚਾਹੀਦੀ ਆ, ਪੰਜਾਬੀਆਂ ਦਾ ਹੌਸਲਾ ਜਿਹੜਾ ਉਹ ਵਧਾਉਣਾ ਚਾਹੀਦਾ? ਜਿੱਦਾਂ ਤੁਸੀਂ ਛੋਟਾ ਜਿਹਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ, ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨਹੀਂ ਭਾਜੀ, ਦੇਖੋ ਪੰਜਾਬੀ ਬਿਲਕੁਲ ਬਿਲਕੁਲ ਆਪਣੀ ਗੱਲ ਤੁਹਾਡੀ ਗੱਲ ਸਹਿਮਤ, ਆਪਾਂ ਵੀ ਪੰਜਾਬੀਆਂ ਨੂੰ ਪੰਜਾਬੀਆਂ ਦੇ ਕੋਲ ਜਾਣਾ ਚਾਹੀਦਾ, ਖਾਣਾ ਚਾਹੀਦਾ। ਬਾਕੀ ਕਿਸਮਤ ਆ ਭਾਜੀ ਹਰੇਕ ਦੀ ਆਪੋ ਆਪਣੀ। ਸਾਡੀ ਮਾਰਕੀਟ ਦੇ ਵਿੱਚ ਸਾਰੇ ਬੰਦੇ ਸਾਊਥ ਇੰਡੀਅਨ ਵੀ ਕੰਮ ਕਰਦੇ ਆ, ਬਾਕੀ ਨੇਪਾਲੀ ਵੀ ਕੰਮ ਕਰਦੇ ਆ, ਵਿੱਚ ਅਸੀਂ ਪੰਜਾਬੀ ਵੀ ਬੜੇ ਫਿਰਦੇ ਆ। ਉਹ ਸਾਰਿਆਂ ਕੋਲ ਜਾਣੀ ਕਿ ਕਹਿ ਦਈਏ ਵੀ ਜਿਹੜੇ ਬੰਦੇ ਨੇ ਟੇਸਟ ਦੀ ਗੱਲ ਆ ਭਾਜੀ, ਕੁਆਲਿਟੀ ਤੇ ਕੁਆਂਟੀਟੀ ਦਓਗੇ ਨਾ ਤੁਸੀਂ, ਕਸਟਮਰ ਨੇ ਆਟੋਮੈਟਿਕ ਹੀ ਆਉਣਾ ਵਾ। ਇਹ ਹਰੇਕ ਬੰਦੇ ਨੂੰ ਇਹੀ ਚਾਹੀਦਾ ਵੀ ਕੁਆਲਿਟੀ, ਜੇ ਆਪਾਂ ਕੁਆਲਿਟੀ ਸਹੀ ਦੇਵਾਂਗੇ ਨਾ ਤਾਂ ਕਸਟਮਰ ਆਟੋਮੈਟਿਕ ਹੀ ਜੁੜਦਾ ਆਪਣੇ ਨਾਲ।
ਖਾਸ ਕਰ ਫਿਰੋਜ਼ਪੁਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਫਿਰੋਜ਼ਪੁਰ ਵਾਸੀਆਂ ਨੂੰ ਇਹ ਅਪੀਲ ਕਰਾਂਗੇ ਵੀ ਗਾਂਹ ਸਾਡੀ ਜਾਣੀ ਕਿ ਇਸ ਵੀਡੀਓ ਨੂੰ ਗਾਂਹ ਵੱਧ ਤੋਂ ਵੱਧ ਸ਼ੇਅਰ ਕਰੋ, ਵੀ ਜੋ ਕਿ ਲੋਕਾਂ ਨੂੰ ਜੋ ਇਹ ਭਾਜੀ ਹੁਣਾਂ ਦਾ ਮੁੱਦਾ ਇਹਨਾਂ ਨੇ ਚੱਕਿਆ ਵਾ, ਲੋਕ ਜਿਹੜੇ ਆਪਣੇ ਬਾਹਰ ਜਾ ਰਹੇ ਆ ਇੰਡੀਆ ਤੋਂ, ਵੀ ਉਹ ਲੋਕ ਵੀ ਇਹ ਵੀਡੀਓ ਵੇਖ ਕੇ ਬਹੁਤ ਕੁਛ ਉਹਦੇ ਤੋਂ ਉਹਨਾਂ ਨੂੰ ਮਿਲ ਜੂਗਾ ਦੇਖਣ ਨੂੰ। ਤੋ ਇਹ ਵੀਡੀਓ ਵੱਧ ਤੋਂ ਵੱਧ ਵੇਖਣ ਤੇ ਵੱਧ ਤੋਂ ਵੱਧ ਸ਼ੇਅਰ ਕਰਨ ਅੱਗੇ, ਤੇ ਗਾਂਹ ਵਾਲੀ ਪੀੜ੍ਹੀ ਜੋ ਮੈਂ ਤਾਂ ਇਹੀ ਕਹੂੰਗਾ ਵੀ ਪੰਜਾਬ ਦੀ ਜੋ ਜਵਾਨੀ ਆ, ਜੋ ਪੀੜ੍ਹੀ ਆ, ਉਹ ਪੰਜਾਬ 'ਚ ਰਹਿ ਕੇ ਹੀ ਸਕਸੈਸ ਪਾਵੇ, ਵੀ ਬਾਹਰ ਵਿਦੇਸ਼ਾਂ 'ਚ ਨਾ ਜਾਵੇ, ਨਾ ਧੱਕੇ ਖਾਵੇ, ਵੀ ਅਸੀਂ ਇਹੀ ਕਹਿ ਸਕਦੇ ਹਾਂ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਉਹ ਦੋ ਗੁਰਸਿੱਖ ਭਰਾ ਜਿਨ੍ਹਾਂ ਨੇ 14 ਸਾਲ ਇੰਗਲੈਂਡ ਦੀ ਧਰਤੀ ਤੇ ਲਾਏ ਆ, ਤਾਂ ਉਸ ਤੋਂ ਬਾਅਦ ਪੰਜਾਬ ਆ ਗਏ, ਫਿਰੋਜ਼ਪੁਰ ਵਿੱਚ ਇੱਕ ਛੋਟਾ ਜਿਹਾ ਕਾਰੋਬਾਰ ਜਿਹੜਾ ਉਹ ਸ਼ੁਰੂ ਕੀਤਾ। ਸੋ ਲੋੜ ਹੈ ਹੋਰਾਂ ਨੌਜਵਾਨਾਂ ਨੂੰ ਵੀ ਇਹਨਾਂ ਨੌਜਵਾਨਾਂ ਤੋਂ ਪ੍ਰੇਰਨਾ ਲੈਣ ਦੀ, ਕਿਉਂਕਿ ਕੰਮ ਵਿੱਚ ਜਿਹੜੀ ਆ ਸੰਗ ਸ਼ਰਮ ਜਿਹੜੀ ਆ ਉਹ ਛੱਡਣੀ ਚਾਹੀਦੀ ਆ। ਕੰਮ ਕੋਈ ਵੀ ਵੱਡਾ ਛੋਟਾ ਜਿਹੜਾ ਨਹੀਂਗਾ, ਸਿਰਫ ਮਿਹਨਤ ਦੀ ਗੱਲ ਆ। ਤੇ ਇਹਨਾਂ ਨੇ ਮਿਹਨਤ ਕੀਤੀ ਆ ਤੇ ਅੱਜ ਛੋਟਾ ਜਿਹਾ ਕਾਰੋਬਾਰ ਹੀ ਚੰਗਾ ਮੁਨਾਫਾ ਜਿਹੜਾ ਉਹ ਕਮਾ ਰਹੇ ਆ। ਇੱਕ ਵਾਰੀ ਫਿਰ ਅਪੀਲ ਕਰਾਂਗੇ ਕਿ ਜਿੰਨਾ ਹੋ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਪੰਜਾਬੀਆਂ ਨਾਲ ਵੀਡੀਓ ਜਿਹੜੀ ਆ ਉਹ ਜੁੜੀ ਹੋਈ ਆ। ਫਿਰੋਜ਼ਪੁਰ ਵਾਸੀਆਂ ਨੂੰ ਵੀ ਅਪੀਲ ਕਰਾਂਗੇ ਕਿ ਇੱਕ ਵਾਰੀ ਇਸ ਨਾਲ ਵੀਰਾਂ ਕੋਲੇ ਆ ਕੇ ਫਾਸਟ ਫੂਡ ਜਿਹੜਾ ਉਹ ਖਾ ਕੇ ਜ਼ਰੂਰ ਦੇਖੋ। ਅਗਰ ਵਧੀਆ ਲੱਗੇਗਾ ਤਾਂ ਤੁਸੀਂ ਅੱਗੇ ਵੀ ਜਿਹੜਾ ਉਹ ਆ ਸਕਦੇ।